ਕਿਤਾਬ Maas Maas Kar Moorakh Jhagre, ਲੇਖਕ ਸਰਦਾਰ gurbaksh singh kala afghana। ਤੀਜੇ ਭਾਗ ਵਿੱਚ ਸੁਣੋ ਚੁਣੇ ਹੋਏ ਗੁਰਬਾਣੀ ਸ਼ਬਦ, ਸਪੱਸ਼ਟ ਅਰਥਾਂ ਵਿੱਚ ਹੁਕਮ ਵਾਲੇ ਗੁਰੂ ਫਰਮਾਨ, ਹਉਮੈ ਹੰਕਾਰ ਤੇ ਕੰਤ ਮਿਲਾਵਾ, ਨਿਮਰਤਾ ਅਤੇ ਬੇਦਲੀਲਾ ਜਵਾਬੀ ਪ੍ਰਸ਼ਨ। ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੁਣੇ ਹੋਏ ਗੁਰਬਾਣੀ ਸ਼ਬਦ। ਇਸ ਪੱਖ ਵੱਲ ਉਚੇਚਾ ਧਿਆਨ ਦਿੰਦੇ ਰਹਿਣ ਦੀ ਲੋੜ ਹੈ ਕਿ ਮਾਸ ਦੀ ਵਿਰੋਧਤਾ ਕਰਨ ਵਾਲਿਆਂ ਵਿਦਵਾਨ ਸੱਜਣਾਂ ਨੇ ਸਿਵਾਏ ਉਹਨਾਂ ਦੋ ਸ਼ਲੋਕਾਂ ਜੋ ਹੇਠਾਂ ਨੰਬਰ ਚੌਦਾਂ ਅਤੇ ਪੰਦਰਾਂ ਤੇ ਵਿਚਾਰੇ ਹੋਏ ਹਨ, ਹੋਰ ਇੱਕ ਵੀ ਗੁਰਬਾਣੀ ਸ਼ਬਦ ਅਜਿਹਾ ਨਹੀਂ ਲਿਖਿਆ ਜਿਸ ਦੇ ਸਪੱਸ਼ਟ ਅਰਥ ਮਾਸ ਖਾਣ ਦੀ ਮਨਾਹੀ ਵਾਲੇ ਬਣਦੇ ਹਨ। ਅਜਿਹੇ ਸਪੱਸ਼ਟ ਗੁਰੂ ਫਰਮਾਨ ਲਿਖਣੇ ਤਾਂ ਦੂਰ ਦੀ ਗੱਲ ਸੀ, ਵਿਰੋਧੀ ਵਿਚਾਰਾਂ ਵਾਲੇ ਸੱਜਣਾਂ ਨੇ ਜਿਹੜੇ ਵੀ ਹੋਰ ਸ਼ਲੋਕ ਜਾਂ ਤੁਕਾਂ ਵਰਤੀਆਂ ਹਨ, ਉਹਨਾਂ ਵਿੱਚ ਮਾਸ ਪਦ ਨਹੀਂ ਲਿਖਿਆ ਮਿਲਦਾ। ਖਾਸ ਧਿਆਨ ਦੇਣ ਵਾਲੀ ਗੱਲ ਇਹ ਵੀ ਹੈ ਕਿ ਆਪਣੀ ਸਿਆਣਪ ਨਾਲ ਚੁਣੇ ਹੋਏ ਖਾਸ-ਖਾਸ ਗੁਰਬਾਣੀ ਫਰਮਾਨਾਂ ਦੇ ਜਿਹੜੇ ਅਰਥ ਮਾਸ ਖਾਣ ਦੇ ਵਿਰੋਧੀ ਵੀਰਾਂ ਨੇ ਲਿਖੇ ਹਨ, ਪ੍ਰੋਫੈਸਰ ਸਾਹਿਬ Singh ਜੀ ਨੇ ਉਹਨਾਂ ਅਰਥਾਂ ਨੂੰ ਗੁਰਮਤਿ ਸਿਧਾਂਤ ਦੇ ਅਨੁਕੂਲ ਨਹੀਂ ਮੰਨਿਆ। ਮਾਸ ਖਾਣ ਦੀ ਵਿਰੋਧਤਾ ਵਿੱਚ ਪੁਸਤਕਾਂ ਲਿਖਣ ਵਾਲੇ ਵੀਰਾਂ ਲਈ ਜ਼ਰੂਰੀ ਬਣਦਾ ਸੀ ਕਿ ਉਹ ਗੁਰਬਾਣੀ ਦੇ ਅਜਿਹੇ ਸ਼ਬਦ ਲਿਖਦੇ ਜਿਨ੍ਹਾਂ ਦੇ ਸਪੱਸ਼ਟ ਅਤੇ ਸਿੱਧੇ ਅਰਥ ਅਜਿਹੇ ਬਣਦੇ ਹੁੰਦੇ ਜੋ ਹੇਠ ਲਿਖੇ ਨਿਯਮਾਂ ਤੇ ਪੂਰੇ ਉਤਰਦੇ। ਊੜਾ, ਉਹ ਅਰਥ ਮਾਸ ਖਾਣ ਦੀ ਮਨਾਹੀ ਦੇ ਅਜਿਹੇ ਸਪੱਸ਼ਟ ਹੁਕਮ ਹੋਣ ਜਿਨ੍ਹਾਂ ਨੂੰ ਕੋਈ ਵੀ ਵਿਦਵਾਨ ਵਿਰੋਧੀ ਅਰਥਾਂ ਵਾਲਾ ਜਾਂ ਵਿਰੋਧੀ ਭਾਵ ਵਾਲਾ ਰੰਗ ਨਾ ਦੇ ਸਕਦਾ ਹੋਵੇ। ਐੜਾ, ਅਜਿਹੇ ਅਰਥ ਗੁਰਮਤਿ ਦੇ ਕਿਸੇ ਦੂਜੇ ਸਿਧਾਂਤ ਦੀ ਖੰਡਨਾ ਨਾ ਕਰਦੇ ਹੋਣ। ਫਿਰ ਅਜਿਹੇ ਅਰਥ ਭਾਗ ਈੜੀ ਸਿੱਖ ਨੂੰ bipran ਕੀ ਰੀਤ ਦੇ ਕਿਸੇ ਪੱਖ ਨਾਲ ਨਾ ਜੋੜਦੇ ਹੋਣ। ਸੁਹਿਰਦਤਾ ਅਤੇ ਨਿਰਪੱਖਤਾ ਨਾਲ ਅਜਿਹਾ ਧਿਆਨ ਰੱਖਿਆ ਜਾਵੇ ਤਾਂ ਗੁਰਮਤਿ ਵਿਰੁੱਧ ਕੋਈ ਮਸਲਾ ਖੜ੍ਹਾ ਹੋ ਸਕਣ ਦੀ ਸੰਭਾਵਨਾ ਨਹੀਂ ਰਹਿੰਦੀ, ਕਿਉਂਕਿ ਗੁਰਬਾਣੀ ਦੇ ਅਰਥ ਇੱਕ ਤੋਂ ਵੱਧ ਕੀਤੇ ਜਾਣ ਦਾ ਰਿਵਾਜ ਸਾਰੇ ਸਿੱਖਾਂ ਵਿੱਚ ਪ੍ਰਚਲਿਤ ਹੋ ਚੁੱਕਾ ਹੈ। ਇਸ ਲਈ ਉਪਰੋਕਤ ਮੰਗ ਕਰਨ ਤੋਂ ਇਹ ਪ੍ਰਸ਼ਨ ਖੜ੍ਹਾ ਹੋ ਸਕੇਗਾ ਕਿ ਕੀ ਗੁਰਬਾਣੀ ਵਿੱਚ ਕੋਈ ਅਜਿਹੇ ਗੁਰੂ ਸ਼ਬਦ ਵੀ ਹਨ ਜਿਨ੍ਹਾਂ ਤੋਂ ਵਿਕਾਰਾਂ ਦੇ ਤਿਆਗਣ ਦਾ ਅਜਿਹਾ ਸਪੱਸ਼ਟ ਹੁਕਮ ਸਮਝ ਵਿੱਚ ਆਉਂਦਾ ਹੋਵੇ ਜਿਸ ਤੋਂ ਕਿਸੇ ਵੀ ਢੰਗ ਨਾਲ ਵਿਰੋਧੀ ਆਸ਼ਾ ਸਿੱਧ ਨਾ ਕੀਤਾ ਜਾ ਸਕਦਾ ਹੋਵੇ। ਸਪੱਸ਼ਟ ਅਰਥਾਂ ਵਿੱਚ ਹੁਕਮ ਵਾਲੇ ਗੁਰੂ ਫਰਮਾਨ।
ਆਓ ਪਹਿਲਾਂ ਭੁਲੇਖਾ ਰਹਿਤ ਸਪਸ਼ਟ ਉਹਨਾਂ ਗੁਰੂ ਹੁਕਮਾਂ ਦੇ ਦਰਸ਼ਨ ਕਰ ਲਈਏ, ਜਿਨ੍ਹਾਂ ਨੂੰ ਕੋਈ ਸਵਾਰਥੀ ਅਤੇ ਪੱਖਪਾਤੀ ਰੁਚੀ ਵਾਲਾ ਲਿਖਾਰੀ ਪਹਿਲਾਂ ਤੋਂ ਬਣਾਈ ਆਪਣੀ ਯੋਜਨਾ ਅਨੁਸਾਰ ਨਹੀਂ ਵਰਤ ਸਕਦਾ। ਕਾਮ ਕ੍ਰੋਧ ਲੋਭ ਛੋਡੀਐ, ਦੀਜੈ ਅਗਨ ਜਲਾਏ, ਜੀਵੰਦਿਆਂ ਨਿਤ ਜਾਪੀਐ, ਨਾਨਕ ਸਾਚਾ ਨਾਉ। ਪੰਨਾ ਪੰਜ ਸੌ ਉੱਨੀ। ਅਰਥ: ਕਾਮ ਕ੍ਰੋਧ ਲੋਭ ਆਦਿ ਵਿਕਾਰ ਛੱਡ ਦੇਣੇ ਚਾਹੀਦੇ ਹਨ। ਇਹਨਾਂ ਨੂੰ ਅੱਗ ਵਿੱਚ ਸਾੜ ਦਈਏ। ਜਦ ਤੱਕ ਜਿਉਂਦੇ ਹਾਂ ਪ੍ਰਭੂ ਦਾ ਸੱਚਾ ਨਾਮ ਸਿਮਰਦੇ ਰਹੀਏ। ਹਰ ਕਾ ਮਾਰਗ ਗੁਰ ਸੰਤ ਬਤਾਇਓ, ਗੁਰ ਚਾਲ ਦਿਖਾਈ ਹਰ ਚਾਲ। ਅੰਤਰ ਕਪਟ ਚੁਕਾਵੋ ਮੇਰੇ ਗੁਰ ਸਿੱਖੋ, ਨਿਹ ਕਪਟ ਕਮਾਵੋ ਹਰ ਕੀ ਹਰ ਘਾਲ। ਨਿਹਾਲ ਨਿਹਾਲ ਨਿਹਾਲ। ਪੰਨਾ ਨੌ ਸੌ ਅਠੱਤਰ। ਅਰਥ: ਸੰਤ ਗੁਰੂ ਨੇ ਪ੍ਰਮਾਤਮਾ ਦੇ ਮਿਲਣ ਦਾ ਰਸਤਾ ਦੱਸਿਆ ਹੈ। ਗੁਰੂ ਨੇ ਪ੍ਰਮਾਤਮਾ ਦੇ ਰਾਹ ਉੱਤੇ ਤੁਰਨ ਦੀ ਜਾਚ ਸਿਖਾਈ ਹੈ ਤੇ ਆਖਿਆ ਹੈ, ਹੇ ਗੁਰਸਿੱਖੋ, ਆਪਣੇ ਅੰਦਰੋਂ ਵਲ ਛਲ ਦੂਰ ਕਰੋ, ਨਿਰਛਲ ਹੋ ਕੇ ਪ੍ਰਮਾਤਮਾ ਦੇ ਸਿਮਰਨ ਦੀ ਮਿਹਨਤ ਕਰੋ। ਇਸ ਤਰ੍ਹਾਂ ਨਿਹਾਲ ਨਿਹਾਲ ਹੋ ਜਾਈਦਾ ਹੈ। ਛੋਡੋ ਪ੍ਰਾਣੀ ਕੂੜ ਕਬਾੜਾ, ਕੂੜ ਮਾਰੇ ਕਾਲ ਉਛਾੜਾ। ਸਾਕਤ ਕੂੜ ਪਚੈ ਮਨ ਹਉਮੈ, ਦੁਹ ਮਾਰਗ ਪਚੇ ਪਚਾਈ ਹੈ। ਛੋਡੋ ਨਿੰਦਾ ਤਾਤ ਪਰਾਈ, ਪੜ ਪੜ ਦਜੈ ਸ਼ਾਂਤ ਨ ਆਈ। ਮਿਲ ਸਤ ਸੰਗਤ ਨਾਮ ਸਲਾਹੋ, ਆਤਮ ਰਾਮ ਸਖਾਈ ਹੈ। ਛੋਡੋ ਕਾਮ ਕ੍ਰੋਧ ਬੁਰਿਆਈ, ਹਉਮੈ ਧੰਦ ਛੋਡੋ ਲੰਪਟਾਈ। ਸਤਿਗੁਰ ਸ਼ਰਨ ਪਰੋ ਤਾਂ ਉਬਰੋ, ਇਉ ਤਰੀਏ ਭਵਜਲ ਭਾਈ ਹੈ। ਪੰਨਾ ਇੱਕ ਹਜ਼ਾਰ ਪੱਚੀ। ਅਰਥ: ਨਿਰੇ ਮਾਇਆ ਦੇ ਮੋਹ ਦੀਆਂ ਗੱਲਾਂ ਛੱਡੋ। ਜਿਸ ਮਨੁੱਖ ਦੇ ਅੰਦਰ ਨਿਰਾ ਮਾਇਆ ਦਾ ਮੋਹ ਹੀ ਹੈ, ਉਸ ਨੂੰ ਆਤਮਿਕ ਮੌਤ ਪਹੁੰਚ ਪਹੁੰਚ ਕੇ ਮਾਰਦੀ ਹੈ। ਮਾਇਆ ਵੇੜੇ ਜੀਵ ਮਾਇਆ ਦੇ ਮੋਹ ਵਿੱਚ ਖੁਆਰ ਹੁੰਦੇ ਹਨ। ਜਿਸ ਮਨੁੱਖ ਦੇ ਮਨ ਵਿੱਚ ਹਉਮੈ ਹੈ, ਉਹ ਮੇਰ ਤੇਰ ਦੇ ਰਸਤੇ ਵਿੱਚ ਪੈ ਕੇ ਖੁਆਰ ਹੁੰਦਾ ਹੈ। ਹਉਮੈ ਉਸ ਨੂੰ ਖੁਆਰ ਕਰਦੀ ਹੈ। ਪਰਾਈ ਈਰਖਾ ਅਤੇ ਪਰਾਈ ਨਿੰਦਿਆ ਛੱਡ ਦਿਓ। ਅਜਿਹੀ ਸੜਨ ਵਿੱਚ ਪੈ ਪੈ ਕੇ ਸੜਦੇ ਰਹਿਣ ਵਾਲਿਆਂ ਨੂੰ ਆਤਮਿਕ ਸ਼ਾਂਤੀ ਨਹੀਂ ਮਿਲਦੀ। ਹੇ ਭਾਈ, ਸਤ ਸੰਗਤ ਵਿੱਚ ਮਿਲ ਕੇ ਪ੍ਰਭੂ ਦੇ ਨਾਮ ਦੀ ਸਿਫਤ ਸਲਾਹ ਕਰੋ। ਪ੍ਰਮਾਤਮਾ ਅਜਿਹੇ ਬੰਦਿਆਂ ਦਾ ਸਦਾ ਦਾ ਸਾਥੀ ਬਣ ਜਾਂਦਾ ਹੈ। ਕਾਮ ਕ੍ਰੋਧ ਆਦਿਕ ਮੰਦ ਕਰਮ ਤਿਆਗੋ, ਹਉਮੈ ਦੀ ਉਲਝਣ ਛੱਡੋ, ਵਿਕਾਰਾਂ ਵਿੱਚ ਖਚਤ ਹੋਣ ਤੋਂ ਬਚੋ। ਪਰ ਇਹਨਾਂ ਵਿਕਾਰਾਂ ਤੋਂ ਤਦੋਂ ਹੀ ਬਚ ਸਕੋਗੇ ਜੇ ਸਤਿਗੁਰ ਦਾ ਆਸਰਾ ਲਵੋ। ਇਸ ਤਰ੍ਹਾਂ ਹੀ ਭਾਵ ਗੁਰੂ ਦੀ ਸ਼ਰਨ ਪਿਆਂ ਹੀ ਸੰਸਾਰ ਸਮੁੰਦਰ ਤੋਂ ਪਾਰ ਲੰਘ ਸਕੀਦਾ ਹੈ।
ਝੂਠੋ ਮਾਇਆ ਕੋ ਮਦ ਮਾਨ, ਧਰੋ ਮੋਹ ਦੂਰ ਕਰ ਬਪੁਰੇ, ਸੰਗ ਗੋਪਾਲੈ ਜਾਨ। ਰਹਾਉ। ਪੰਨਾ ਬਾਰਾਂ ਸੌ ਪੰਦਰਾਂ। ਅਰਥ, ਹੇ ਅਯਾਣੇ, ਮਾਇਆ ਦਾ ਨਸ਼ਾ, ਮਾਇਆ ਦਾ ਹੰਕਾਰ ਝੂਠਾ ਹੈ। ਮੋਹ ਦੂਰ ਕਰ, ਠੱਗੀ ਕਰਨੀ ਛੱਡ, ਪਰਮਾਤਮਾ ਨੂੰ ਸਦਾ ਆਪਣੇ ਨਾਲ ਵਸਦਾ ਸਮਝ। ਪਰ ਦਾਰਾ, ਪਰ ਧਨ, ਪਰ ਲੋਭਾ, ਹਉਮੈ ਬਿਖੈ ਵਿਕਾਰ, ਦੁਸ਼ਟ ਭਉ ਤਜ ਨਿੰਦ ਪਰਾਈ, ਕਾਮ ਕ੍ਰੋਧ ਚੰਡਾਰ। ਪੰਨਾ ਬਾਰਾਂ ਸੌ ਪਚਵੰਜਾ। ਅਰਥ, ਪਰਾਈ ਇਸਤਰੀ ਦਾ ਸੰਗ, ਪਰਾਇਆ ਧਨ, ਬਹੁਤ ਲਾਲਚ, ਹਉਮੈ ਵਿਸ਼ਿਆਂ ਵਾਲੀ ਰੁਚੀ, ਮੰਦੇ ਕਰਮ, ਭੈੜੀ ਨੀਅਤ, ਪਰਾਈ ਨਿੰਦਿਆ, ਕਾਮ ਅਤੇ ਚੰਡਾਲ ਕ੍ਰੋਧ, ਇਹ ਸਭ ਕੁਝ ਤਿਆਗ ਦਿਓ। ਤਿਆਗਣਾ ਤਿਆਗਣ ਨੀਕਾ, ਕਾਮ ਕ੍ਰੋਧ ਲੋਭ ਤਿਆਗਣਾ। ਪੰਨਾ ਇੱਕ ਹਜ਼ਾਰ ਅਠਾਰਾਂ। ਕਾਮ ਕ੍ਰੋਧ ਲੋਭ ਤਿਆਗ, ਮਨ ਸਿਮਰ ਗੋਬਿੰਦ ਨਾਮ, ਹਰ ਭਜਨ ਸਫਲ ਕਾਮ। ਰਹਾਉ। ਪੰਨਾ ਚਾਰ ਸੌ ਅੱਠ। ਛੋਡੋ ਕਪਟ ਹੋਏ ਨਿਰਵੈਰਾ, ਸੋ ਪ੍ਰਭ ਸੰਗ ਨਿਹਾਰੇ, ਸੱਚ ਧਨ ਵਣਜੋ ਸੱਚ ਧਨ ਸੰਚੋ, ਕਬੂ ਨ ਆਵੋ ਹਾਰੇ। ਪੰਨਾ ਬਾਰਾਂ ਸੌ ਵੀਹ। ਅਰਥ, ਹੇ ਭਾਈ, ਆਪਣੇ ਅੰਦਰੋਂ ਨਿਰਵੈਰ ਹੋ ਕੇ ਦੂਜਿਆਂ ਨਾਲ ਠੱਗੀ ਕਰਨੀ ਛੱਡੋ। ਤੁਹਾਡੇ ਨਾਲ ਵਸਦਾ ਹੋਇਆ ਰੱਬ ਤੁਹਾਡੇ ਹਰੇਕ ਕੰਮ ਨੂੰ ਵੇਖ ਰਿਹਾ ਹੈ। ਸਦਾ ਕਾਇਮ ਰਹਿਣ ਵਾਲੇ ਨਾਮ ਧਨ ਦਾ ਵਣਜ ਕਰੋ। ਸਦਾ ਕਾਇਮ ਰਹਿਣ ਵਾਲਾ ਨਾਮ ਧਨ ਇਕੱਠਾ ਕਰੋ। ਕਦੇ ਵੀ ਜੀਵਨ ਬਾਜੀ ਹਾਰ ਕੇ ਨਹੀਂ ਆਓਗੇ। ਛੋਡ ਛੋਡ ਰੇ ਬਿਖਿਆ ਕੇ ਰਸੂਆ, ਉਰਝ ਰਹਿਓ ਰੇ ਬਾਵਰ ਗਾਵਰ, ਜਿਉ ਕਿਰਖੈ ਹਰਿਆਇਓ ਪਸ਼ੂਆ। ਰਹਾਉ। ਪੰਨਾ ਦੋ ਸੌ ਛੇ। ਅਰਥ, ਹੇ ਭਾਈ, ਮਾਇਆ ਦੇ ਚਸਕੇ ਛੱਡ ਕੇ, ਹੇ ਕਮਲੇ ਗਵਾਰ, ਤੂੰ ਇਹਨਾਂ ਚਸਕਿਆਂ ਵਿੱਚ ਇਉਂ ਮਸਤ ਪਿਆ ਹੈ ਜਿਵੇਂ ਕੋਈ ਪਸ਼ੂ ਹਰੇ ਖੇਤ ਵਿੱਚ ਮਸਤ ਹੁੰਦਾ ਹੈ। ਰਹਾਉ। ਭੋਲਿਆ ਹਉਮੈ ਸੁਰਤ ਵਿਸਾਰ, ਹਉਮੈ ਮਾਰ ਵਿਚਾਰ ਮਨ, ਗੁਣ ਵਿੱਚ ਗੁਣ ਲੈ ਸਾਰ। ਰਹਾਉ। ਪੰਨਾ ਗਿਆਰਾਂ ਸੌ ਅਠਾਹਠ। ਹੇ ਕਮਲੇ, ਮੈਂ ਮੈਂ ਕਰਨ ਵਾਲੀ ਬਿਰਤੀ ਛੱਡ ਦੇ। ਹੇ ਮਨ, ਹੋਸ਼ ਕਰ, ਹਉਮੈ ਨੂੰ ਆਪਣੇ ਅੰਦਰੋਂ ਮੁਕਾ ਦੇ। ਹਉਮੈ ਨੂੰ ਮੁਕਾਉਣ ਵਾਲਾ ਇਹ ਸਭ ਤੋਂ ਸ੍ਰੇਸ਼ਟ ਗੁਣ ਆਪਣੇ ਅੰਦਰ ਸੰਭਾਲ ਲੈ। ਰਹਾਉ। ਅਜਿਹੇ ਸਪੱਸ਼ਟ ਅਰਥਾਂ ਵਾਲੇ ਫੁਰਮਾਨਾਂ ਵਿੱਚ ਹੋਰ ਵਿਕਾਰਾਂ ਨੂੰ ਤਿਆਗਣ ਦਾ ਹੁਕਮ ਬਾਰ-ਬਾਰ ਹੈ, ਪਰ ਇਸ ਵਿੱਚ ਕੀ ਭੇਦ ਹੈ ਕਿ ਸਤਿਗੁਰਾਂ ਨੇ ਮਾਸ ਖਾਣ ਤੋਂ ਰੋਕ ਕਿਸੇ ਇੱਕ ਥਾਂ ਵੀ ਨਹੀਂ ਲਾਈ? ਕਿ ਮਾਸ ਖਾਣੋਂ ਵਰਜਣਾ ਗੁਰਦੇਵ ਜੀ ਭੁੱਲ ਗਏ ਹੋਣਗੇ ਕਿ ਜਾਂ ਅਭੁੱਲ ਗੁਰੂ ਪਰਮੇਸ਼ਰ ਜੀ ਮਾਸ ਖਾਣ ਨੂੰ ਗੁਰਮਤਿ ਵਿਰੁੱਧ ਮੰਨਦੇ ਹੀ ਨਹੀਂ ਸਨ? ਅਭੁੱਲ ਗੁਰਦੇਵ ਜੀ ਦੇ ਪਾਵਨ ਨਾਮਣੇ ਨਾਲ ਕਿਸੇ ਤਰ੍ਹਾਂ ਦੀ ਭੁੱਲ ਮੜਨ ਦੇ ਯਤਨ ਨਾਲੋਂ ਸੁਹਿਰਦਤਾ ਨਾਲ ਇਹੀ ਕਿਉਂ ਨਾ ਮੰਨ ਲਈਏ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਮਾਸ ਖਾਣ ਨੂੰ ਮਾੜਾ ਕਰਮ ਕਦੇ ਮੰਨਿਆ ਹੀ ਨਹੀਂ ਸੀ।
ਹਉਮੈ ਹੰਕਾਰ ਤੇ ਕੰਤ ਮਿਲਾਵਾ। ਅਗਲੇ ਗੁਰੂ ਫਰਮਾਨਾਂ ਵਿੱਚ ਪਰਮਾਤਮਾ ਦੇ ਦਰਸ਼ਨਾਂ ਵਿੱਚ ਰੁਕਾਵਟ ਪਾਉਣ ਵਾਲੇ ਉਹਨਾਂ ਵਿਕਾਰਾਂ ਦਾ ਜ਼ਿਕਰ ਹੈ ਜਿਨ੍ਹਾਂ ਦਾ ਤਿਆਗ ਕਰ ਦੇਣ ਨਾਲ ਅਕਾਲ ਪੁਰਖ ਨਾਲ ਮਿਲਾਪ ਹੋ ਜਾਣਾ ਯਕੀਨੀ ਮੰਨਿਆ ਗਿਆ ਹੈ। ਭਾਈ ਰਣਧੀਰ Singh ਜਿਹੇ ਕਈ ਵਿਦਵਾਨਾਂ ਨੇ ਅਤੇ ਕਈ ਸੰਤ ਮਹਾਂਪੁਰਖਾਂ ਨੇ ਮਾਸ ਖਾਣ ਨੂੰ ਭਗਤੀ ਵਿੱਚ ਸਭ ਤੋਂ ਵੱਡਾ ਰੋੜਾ ਸਿੱਧ ਕਰਨ ਲਈ ਅੱਡੀ ਚੋਟੀ ਦਾ ਤਾਣ ਲਾਇਆ ਹੋਇਆ ਹੈ। ਸਤਿਗੁਰਾਂ ਨੇ ਉਸ ਕਥਿਤ ਭੈੜੇ ਕਰਮ ਦਾ ਕਿਤੇ ਜ਼ਿਕਰ ਤੱਕ ਨਹੀਂ ਕੀਤਾ। ਪਰ ਹਰ ਕਾਮ ਕ੍ਰੋਧ ਝੂਠ ਨਿੰਦਾ ਤਜ ਮਾਇਆ ਅਹੰਕਾਰ ਚੁਕਾਵੈ, ਤਜ ਕਾਮ ਕਾਮਨੀ ਮੋਹ ਤਜੈ, ਤਾਂ ਅੰਜਨ ਮਹਿ ਨਿਰੰਜਨ ਪਾਵੈ, ਤਜ ਮਾਨ ਅਭਿਮਾਨ ਪ੍ਰੀਤ ਸੁਤ ਦਾਰਾ, ਤਜ ਪਿਆਸ ਆਸ ਰਾਮ ਲਿਵ ਲਾਵੈ, ਨਾਨਕ ਸਾਚਾ ਮਨ ਵਸੈ, ਸਾਚ ਸ਼ਬਦ ਹਰ ਨਾਮ ਸਮਾਵੈ। ਪੰਨਾ ਇੱਕ ਸੌ ਇਕਤਾਲੀ। ਨਿਰੰਜਨ ਉਹ ਪ੍ਰਭੂ ਜਿਸ ਉੱਤੇ ਮਾਇਆ ਦਾ ਅਸਰ ਨਹੀਂ ਪੈ ਸਕਦਾ। ਅਰਥ, ਹੇ ਮਨੁੱਖ, ਕਾਮ, ਗੁੱਸਾ, ਝੂਠ, ਨਿੰਦਿਆ ਛੱਡ ਦੇਵੇ, ਜੇ ਮਾਇਆ ਦਾ ਲਾਲਚ ਛੱਡ ਕੇ ਹੰਕਾਰ ਵੀ ਦੂਰ ਕਰ ਲਵੇ, ਜੇ ਵਿਸ਼ੇ ਦੀ ਵਾਸ਼ਨਾ ਛੱਡ ਕੇ ਪਰ ਇਸਤਰੀ ਦਾ ਮੋਹ ਤਿਆਗ ਦੇਵੇ, ਤਾਂ ਮਨੁੱਖ ਮਾਇਆ ਦੀ ਕਾਲਖ ਵਿੱਚ ਰਹਿੰਦਾ ਹੋਇਆ ਹੀ ਮਾਇਆ ਰਹਿਤ ਪ੍ਰਭੂ ਨੂੰ ਲੱਭ ਲੈਂਦਾ ਹੈ। ਜੇ ਮਨੁੱਖ ਹੰਕਾਰ ਦੂਰ ਕਰਕੇ ਪੁੱਤਰ ਵਹੁਟੀ ਦਾ ਮੋਹ ਛੱਡ ਦੇਵੇ, ਜੇ ਦੁਨੀਆ ਦੇ ਪਦਾਰਥਾਂ ਦੀਆਂ ਆਸਾਂ ਤੇ ਤ੍ਰਿਸ਼ਨਾ ਛੱਡ ਕੇ ਪਰਮਾਤਮਾ ਨਾਲ ਸੁਰਤ ਜੋੜ ਲਏ, ਤਾਂ ਹੇ ਨਾਨਕ, ਸਦਾ ਥਿਰ ਰਹਿਣ ਵਾਲਾ ਪਰਮਾਤਮਾ ਉਸ ਦੇ ਮਨ ਵਿੱਚ ਵਸ ਪੈਂਦਾ ਹੈ। ਗੁਰੂ ਸ਼ਬਦ ਦੀ ਰਾਹੀਂ ਪਰਮਾਤਮਾ ਦੇ ਨਾਮ ਵਿੱਚ ਲੀਨ ਹੋ ਜਾਂਦਾ ਹੈ। ਭਾਉ ਭਗਤ ਕਰ ਨੀਚ ਸਦਾਏ, ਤਉ ਨਾਨਕ ਮੋਖ ਅੰਤਰ ਪਾਏ। ਪੰਨਾ ਚਾਰ ਸੌ ਸੱਤਰ। ਗੁਰੂ ਨਾਨਕ ਜੀ ਦਾ ਫਰਮਾਨ ਹੈ ਕਿ ਜਦੋਂ ਮਨੁੱਖ ਪ੍ਰੇਮ ਭਗਤੀ ਕਰਕੇ ਆਪਣੇ ਆਪ ਨੂੰ ਨੀਵਾਂ ਅਖਵਾਉਂਦਾ ਹੈ, ਭਾਵ ਅਹੰਕਾਰ ਤੋਂ ਬਚਿਆ ਰਹਿੰਦਾ ਹੈ, ਤਦੋਂ ਉਹ ਮੁਕਤੀ ਪ੍ਰਾਪਤ ਕਰਦਾ ਹੈ। ਸ਼ਰਨ ਸੁਹਾਗਨ ਚਰਨ ਸੀਸ ਧਰ, ਲਾਲਨ ਮੁਹੇ ਮਿਲਾਵੋ, ਕਬ ਘਰ ਆਵੈ ਰੀ, ਸੁਨੋ ਸਹੇਰੀ, ਮਿਲਨ ਬਾਤ ਕਹੂੰ, ਸਗਰੋ ਅਹੰ ਮਿਟਾਵੋ, ਤਉ ਘਰ ਕੀ ਲਾਲਨ ਪਾਵੋ, ਤਬ ਰਸ ਮੰਗਲ ਗੁਣ ਗਾਵੋ, ਆਨੰਦ ਰੂਪ ਤੇ ਆਵੋ, ਨਾਨਕ ਦੁਆਰੇ ਆਇਓ, ਤਉ ਮੈਂ ਲਾਲਨ ਪਾਇਓ ਰੀ। ਪੰਨਾ ਅੱਠ ਸੌ ਤੀਹ। ਅਰਥ, ਸੁਹਾਗਣ ਗੁਰਮੁਖ ਸਹੇਲੀ। ਗੁਰੂ, ਮੈਂ ਗੁਰਮੁਖ ਸੁਹਾਗਣ ਦੀ ਸ਼ਰਨ ਪੈਂਦੀ ਹਾਂ, ਉਸ ਦੇ ਚਰਨਾਂ ਉੱਤੇ ਆਪਣਾ ਸਿਰ ਧਰ ਕੇ ਪੁੱਛਦੀ ਹਾਂ, ਹੇ ਭੈਣ, ਮੈਨੂੰ ਸੋਹਣਾ ਲਾਲ ਮਿਲਾ ਦੇ, ਦੱਸ ਉਹ ਕਦੋਂ ਮੇਰੇ ਹਿਰਦੇ ਘਰ ਵਿੱਚ ਆਵੇਗਾ? ਸੁਹਾਗਣ ਆਖਦੀ ਹੈ, ਹੇ ਸਹੇਲੀ ਸੁਣ, ਮੈਂ ਤੈਨੂੰ ਮੋਹਣ ਪ੍ਰਭੂ ਦੇ ਮਿਲਣ ਦੀ ਗੱਲ ਦੱਸਦੀ ਹਾਂ, ਤੂੰ ਆਪਣੇ ਅੰਦਰੋਂ ਸਾਰਾ ਹੰਕਾਰ ਦੂਰ ਕਰ ਦੇ, ਤਦੋਂ ਤੂੰ ਆਪਣੇ ਹਿਰਦੇ ਘਰ ਵਿੱਚ ਹੀ ਉਸ ਸੋਹਣੇ ਲਾਲ ਨੂੰ ਲੱਭ ਲਏਂਗੀ। ਹਿਰਦੇ ਘਰ ਵਿੱਚ ਉਸ ਦਾ ਦਰਸ਼ਨ ਕਰਕੇ ਫਿਰ ਖੁਸ਼ੀ ਆਨੰਦ ਪੈਦਾ ਕਰਨ ਵਾਲੇ ਹਰ ਗੁਣ ਗਾਇਆ ਕਰੀ ਅਤੇ ਉਸ ਪ੍ਰਭੂ ਦਾ ਸਿਮਰਨ ਕਰਿਆ ਕਰੀ ਜੋ ਨਿਰਾ ਆਨੰਦ ਹੀ ਆਨੰਦ ਰੂਪ ਹੈ। ਹੇ ਭੈਣ, ਉਸ ਗੁਰੂ ਦੇ ਦਰ ਤੇ ਆ ਕੇ ਗੁਰੂ ਦੀ ਸਿੱਖਿਆ ਅਨੁਸਾਰ ਜੀਵਨ ਬਣਾ ਲੈਣ ਨਾਲ ਹਿਰਦੇ ਘਰ ਵਿੱਚ ਹੀ ਸੋਹਣਾ ਲਾਲ ਲੱਭ ਪੈਂਦਾ ਹੈ। ਸਤਿਗੁਰਾਂ ਨੇ ਆਪ ਪ੍ਰਭੂ ਮਿਲਾਪ ਜੋਗੇ ਬਣਨ ਲਈ ਸਗਰੋ ਅਹੰ ਭਾਵ ਹਰ ਪ੍ਰਕਾਰ ਦਾ ਹੰਕਾਰ ਤਿਆਗਣ ਦੀ ਸ਼ਰਤ ਫੁਰਮਾਨ ਕੀਤੀ ਹੈ। ਰਾਜ ਭਾਗ ਦੇ ਖੁੱਸ ਜਾਣ ਤੇ ਰਾਜ ਦਾ ਹੰਕਾਰ ਅਲੋਪ ਹੋ ਜਾਂਦਾ ਹੈ। ਮਾਇਆ, ਪ੍ਰਭੁਤਾ, ਜਵਾਨੀ, ਸ਼ਕਤੀ, ਹੁਸਨ ਆਦਿ ਸਭ ਕੁਝ ਬੱਦਲ ਦੀ ਛਾਂਗ ਵਾਂਗ ਹਨ, ਸੋ ਇਹਨਾਂ ਦਾ ਹੰਕਾਰ ਵੀ ਟਿਕਿਆ ਨਹੀਂ ਰਹਿ ਸਕਦਾ। ਕੇਵਲ ਇੱਕ ਧਾਰਮਿਕ ਹੰਕਾਰ ਹੀ ਅਜਿਹਾ ਹੈ ਜੋ ਮਰਦੇ ਦਮ ਤੱਕ ਵੀ ਮਨੁੱਖ ਦਾ ਸਾਥ ਨਹੀਂ ਛੱਡਦਾ। ਮੈਂ ਦੂਜਿਆਂ ਨਾਲੋਂ ਪਵਿੱਤਰ ਹਾਂ, ਦੂਜੇ ਮਲੇਛ ਹਨ ਅਤੇ ਗੰਦਾ ਆਹਾਰ ਖਾਂਦੇ ਹਨ। ਗੰਦੀ ਖੁਰਾਕ ਖਾਣ ਵਾਲੇ ਦਾ ਮਨ ਵੀ ਗੰਦਾ ਹੁੰਦਾ ਹੈ। ਮੈਂ ਖਾਣ ਪੀਣ ਵਿੱਚ ਬੜਾ ਸਿਆਣਾ ਹਾਂ, ਸਦਾ ਪਾਕ ਪਵਿੱਤਰ ਭੋਜਨ ਖਾਂਦਾ ਰਿਹਾ ਹਾਂ। ਅੱਜ ਮਰਨ ਸਮੇਂ ਵੀ ਕੋਈ ਮਾਸ ਖੋਰਾ ਮੇਰੇ ਨੇੜੇ ਨਾ ਆਵੇ। ਮਾਸ ਖਾ ਲੈਣ ਵਾਲਾ ਕੋਈ ਮਨੁੱਖ ਮੇਰੇ ਮਰਨ ਉਪਰੰਤ ਮੇਰੀ ਦੇਹ ਨੂੰ ਹੱਥ ਨਾ ਲਾਵੇ। ਗੰਦ ਖਾਣ ਵਾਲੇ ਪਸ਼ੂ ਪੰਖੀਆਂ ਦਾ ਮਾਸ ਖਾਣ ਵਾਲੇ ਸਾਰੇ ਮੈਥੋਂ ਨੀਵੇਂ ਹਨ। ਕੁਰੰਗ ਖਾਣ ਵਾਲੇ, ਮੁਰਦਾਰ ਦਾ ਮਾਸ ਖਾਣ ਵਾਲੇ ਸਭ ਨਰਕੀ ਕੀੜੇ ਹਨ ਆਦਿ। ਤਿਆਗੀ ਬਣ ਕੇ ਆਪਣੇ ਆਪ ਨੂੰ ਧਰਮੀ ਸਮਝਣ ਵਾਲੇ ਮਨੁੱਖ ਦੇ ਅਜਿਹੇ ਵਿਚਾਰ ਹੰਕਾਰ ਅਗਨੀ ਦੇ ਸੇਕ ਸੜੇ ਹੋਏ ਅਜਿਹੇ ਫੁੰਕਾਰੇ ਹਨ ਜੋ ਕਈਆਂ ਦਾ ਮਨ ਦੁਖੀ ਕਰ ਰਹੇ ਹੁੰਦੇ ਹਨ। ਮਾਸ ਨਾ ਖਾਣ ਦਾ ਹੰਕਾਰ ਲੁਕਿਆ ਨਹੀਂ ਰਹਿ ਸਕਦਾ ਅਤੇ ਕੇਵਲ ਹੰਕਾਰ ਹੀ ਹੈ ਜੋ ਮਾਸ ਮਾਸ ਦਾ ਝਗੜਾ ਖੜ੍ਹਾ ਕਰ ਦੇਣ ਲਈ ਮਨੁੱਖ ਨੂੰ ਮਜਬੂਰ ਕਰਦਾ ਹੈ। ਪ੍ਰਭੂ ਮਿਲਾਪ ਵਿੱਚ ਜੇ ਮਾਸ ਖਾਣਾ ਰੁਕਾਵਟ ਹੁੰਦਾ ਤਾਂ ਗੁਰਦੇਵ ਜੀ ਜ਼ਰੂਰ ਲਿਖਦੇ, ਖੁਦੀ ਮਿੱਟੀ ਤਬ ਸੁਖ ਭਏ, ਮਨ ਤਨ ਭਏ ਅਰੋਗ, ਨਾਨਕ ਦ੍ਰਿਸ਼ਟੀ ਆਇਆ ਉਸਤਤ ਕਰਨੇ ਜੋਗ। ਪੰਨਾ ਦੋ ਸੌ ਸੱਠ। ਜਦੋਂ ਮਨੁੱਖ ਦੀ ਹਉਮੈ ਦੂਰ ਹੋ ਜਾਂਦੀ ਹੈ ਤਦੋਂ ਇਸ ਨੂੰ ਆਤਮਿਕ ਆਨੰਦ ਮਿਲਦਾ ਹੈ। ਇਸ ਦੀ ਬਰਕਤ ਨਾਲ ਇਸ ਦਾ ਮਨ ਤੇ ਤਨ ਨਰੋਏ ਹੋ ਜਾਂਦੇ ਹਨ। ਗੁਰਦੇਵ ਜੀ ਦਾ ਫਰਮਾਨ ਹੈ ਕਿ ਹਉਮੈ ਮਿਟਦਿਆਂ ਹੀ ਮਨੁੱਖ ਨੂੰ ਉਹ ਪਰਮਾਤਮਾ ਹਰ ਥਾਂ ਦਿਸ ਪੈਂਦਾ ਹੈ ਜੋ ਸੱਚਮੁੱਚ ਸਿਫਤ ਸਲਾਹ ਦਾ ਹੱਕਦਾਰ ਹੈ। ਮਾਣ ਨਾ ਕੀਜੈ, ਸ਼ਰਨ ਪਰੀਜੈ, ਕਰੇ ਸੋ ਭਲਾ ਮਨਾਈਐ, ਸੁਣ ਮੀਤਾ ਜੀਉ ਪਿੰਡ ਸਭ ਤਨ ਅਰਪੀਜੈ, ਇਉ ਦਰਸ਼ਨ ਹਰ ਜੀਉ ਪਾਈਐ। ਪੰਨਾ ਛੇ ਸੌ ਬਾਰਾਂ। ਅਰਥ, ਹੇ ਮੇਰੇ ਮਿੱਤਰ ਸੁਣ, ਕਿਸੇ ਕਿਸਮ ਦਾ ਹੰਕਾਰ ਨਹੀਂ ਕਰਨਾ ਚਾਹੀਦਾ, ਪ੍ਰਭੂ ਦੀ ਸ਼ਰਨ ਪਏ ਰਹਿਣਾ ਚਾਹੀਦਾ। ਜੋ ਪਰਮਾਤਮਾ ਕਰ ਰਿਹਾ ਹੈ ਉਸ ਨੂੰ ਭਲਾ ਕਰਕੇ ਮੰਨਣਾ ਚਾਹੀਦਾ ਹੈ। ਇਹ ਜਿੰਦ, ਇਹ ਸਰੀਰ ਸਭ ਕੁਝ ਉਸ ਦੀ ਭੇਟਾ ਕਰ ਦੇਣਾ ਚਾਹੀਦਾ ਹੈ। ਇਸ ਤਰ੍ਹਾਂ ਪਰਮਾਤਮਾ ਨੂੰ ਲੱਭ ਲਈਦਾ ਹੈ। ਹੰਕਾਰ ਦਾ ਨਾਸ ਹੋਏ ਬਿਨਾਂ ਪ੍ਰਭੂ ਨਾਲ ਪ੍ਰੀਤ ਨਹੀਂ ਬਣ ਸਕਦੀ। ਹੰਕਾਰ ਗਿਆ ਤਾਂ ਸੱਤੇ ਖੈਰਾਂ।
ਕਾਮ ਕ੍ਰੋਧ ਅਹੰਕਾਰ ਬਿਨਸੈ, ਲੱਗੈ ਏਕੈ ਪ੍ਰੀਤ। ਪੰਨਾ ਤੇਰਾਂ ਸੌ ਇਕਤਾਲੀ। ਸਤਿਗੁਰਾਂ ਦਾ ਫਰਮਾਨ ਇਹ ਵੀ ਹੈ ਕਿ ਬੜੀਆਂ ਦਲੀਲਾਂ ਦੇ ਸਕਣ ਦੀ ਚਪਲਤਾ ਨਾਲ ਵੀ ਪ੍ਰਭੂ ਦੀ ਪ੍ਰਾਪਤੀ ਅਸੰਭਵ ਹੈ। ਹਉਮੈ ਦੇ ਤਿਆਗ ਦੀ ਵੱਡੀ ਲੋੜ ਹੈ। ਕਥਨੀ ਬਦਨੀ ਨਾ ਪਾਈਐ, ਹਉਮੈ ਵਿੱਚੋਂ ਜਾਏ। ਪੰਨਾ ਬੱਤੀ। ਗੁਰਮੁਖ ਉਹੀ ਹੈ ਜੋ ਹਉਮੈ ਮਾਰ ਲਵੇ। ਗੁਰਮੁਖ ਹੋਵੇ ਸੋ ਹਉਮੈ ਮਾਰੇ, ਸੱਚੋ ਸੱਚ ਧਿਆਵਣਿਆ। ਪੰਨਾ ਇੱਕ ਸੌ ਛੱਬੀ। ਹੰਕਾਰ ਦੂਰ ਕਰ ਲੈਣ ਨਾਲ ਹੀ ਗੁਰੂ ਦੀ ਕਿਰਪਾ ਦੇ ਪਾਤਰ ਬਣ ਸਕੀਦਾ ਹੈ। ਗੁਰੂ ਕਿਰਪਾ ਦੀ ਬਰਕਤ ਨਾਲ ਮਨੁੱਖ ਦੀ ਅਗਿਆਨਤਾ ਦੇ ਕਰੜੇ ਕਿਵਾੜ ਖੁੱਲ੍ਹ ਕੇ ਪ੍ਰਭੂ ਦਾ ਮਿਲਾਪ ਰਸ ਪ੍ਰਾਪਤ ਹੋ ਜਾਂਦਾ ਹੈ। ਹਉਮੈ ਮਾਰ ਬੱਜਰ ਕਪਾਟ ਖੁਲਾਇਆ, ਨਾਮ ਅਮੋਲਕ ਗੁਰ ਪ੍ਰਸਾਦੀ ਪਾਇਆ। ਪੰਨਾ ਇੱਕ ਸੌ ਚੌਵੀ। ਹਉਮੈ ਦਾ ਪ੍ਰਭੂ ਨਾਲ ਵਿਰੋਧ ਹੈ। ਦੋਹਾਂ ਦਾ ਵਾਸਾ ਇੱਕੋ ਥਾਂ ਤੇ ਕਦੇ ਨਹੀਂ ਹੋ ਸਕਦਾ। ਹਉਮੈ ਨਾਵੇਂ ਨਾਲ ਵਿਰੋਧ ਹੈ, ਦੋਵੇਂ ਨਾ ਵਸੈ ਇੱਕ ਥਾਂਇ। ਪੰਨਾ ਪੰਜ ਸੌ ਸੱਠ। ਬਸ ਜਦੋਂ ਹੀ ਹਉਮੈ ਦਾ ਤਿਆਗ ਹੋਇਆ ਤਾਂ ਸਾਰੇ ਖਜ਼ਾਨਿਆਂ ਦੇ ਮਾਲਕ ਪਿਆਰੇ ਪ੍ਰਭੂ ਕੰਤ ਦੇ ਘਰ ਦਾ ਵਾਸਾ ਪ੍ਰਾਪਤ ਹੋ ਗਿਆ। ਹਉਮੈ ਜਾਈ ਤਾਂ ਕੰਤ ਸਮਾਈ, ਤਉ ਕਾਮਣ ਪਿਆਰੇ ਨਵ ਨਿਧ ਪਾਈ। ਪੰਨਾ ਸੱਤ ਸੌ ਪੰਜਾਹ। ਇਹਨਾਂ ਗੁਰੂ ਫਰਮਾਨਾਂ ਦੀ ਵਿਚਾਰ ਤੋਂ ਸਿੱਧ ਹੈ ਕਿ ਆਤਮਿਕ ਜੀਵਨ ਦਾ ਵੈਰੀ ਗੁਰਮਤਿ ਨੇ ਮਾਸ ਭੋਜਨ ਨੂੰ ਨਹੀਂ ਕਿਹਾ। ਸਤਿਗੁਰਾਂ ਦੀ ਨਜ਼ਰ ਵਿੱਚ ਆਤਮਿਕ ਜੀਵਨ ਦਾ ਵੱਡਾ ਵੈਰੀ ਹਉਮੈ ਹੰਕਾਰ ਹੈ। ਨਿਮਰਤਾ। ਨਿਮਰਤਾ ਗਰੀਬੀ ਜਿਹੇ ਉੱਚ ਗੁਣ ਨਾਲ ਸ਼ਿੰਗਾਰਿਆ ਹੋਇਆ ਜੀਵਨ ਗੁਜ਼ਾਰਨ ਦੀ ਸਿੱਖਿਆ। ਸਭੋ ਤਲੇ ਤਲੇ ਸਭ ਉੱਪਰ, ਇਹ ਦ੍ਰਿਸ਼ਟ ਦ੍ਰਿਸ਼ਟਾਏ, ਅਭਿਮਾਨ ਖੋਏ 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 ਖੋਈ ਹਉ, ਮੋਕੋ ਸਤਿਗੁਰ ਮੰਤਰ ਦ੍ਰਿੜਾਏ। ਅੱਠ ਸੌ ਵੀਹ। ਅਰਥ, ਹੇ ਮੋਹਨ, ਮੇਰੀ ਨਿਗਾਹ ਵਿੱਚ ਇਹੋ ਜਿਹੀ ਜੋਤ ਪੈਦਾ ਕਰ ਕਿ ਮੈਂ ਆਪਣੇ ਆਪ ਨੂੰ ਸਭ ਨਾਲੋਂ ਨੀਵਾਂ ਸਮਝ ਸਕਾਂ ਅਤੇ ਸਭ ਨੂੰ ਆਪਣੇ ਨਾਲੋਂ ਉੱਚਾ ਸਮਝਾਂ। ਹੇ ਪ੍ਰਭੂ, ਮੇਰੇ ਹਿਰਦੇ ਵਿੱਚ ਗੁਰੂ ਦਾ ਉਪਦੇਸ਼ ਪੱਕਾ ਕਰ ਦੇ ਤਾਂ ਕਿ ਮੈਂ ਸਦਾ ਲਈ ਆਪਣੇ ਅੰਦਰੋਂ ਹੰਕਾਰ ਦੂਰ ਕਰ ਦਿਆਂ। ਸਭ ਨਾਲੋਂ ਨੀਵਿਆਂ ਦਾ ਭਾਵ ਮਨ ਕਰਕੇ ਸਾਰੇ ਮਨੁੱਖਾਂ ਤੋਂ ਨੀਵਾਂ ਹੋਣ ਤੋਂ ਹੈ। ਸਰਬੱਤ ਦਾ ਭਲਾ ਮੰਗਣ ਤੋਂ ਭਾਵ ਸਾਰੇ ਸੰਸਾਰ ਦੇ ਚੰਗੇ ਮਾੜੇ ਸਭ ਪ੍ਰਾਣੀਆਂ ਦੇ ਭਲੇ ਦੀ ਲੋਚਨਾ ਤੋਂ ਹੈ। ਜਿਵੇਂ ਮਾਸ ਖਾਣ ਵਾਲਿਆਂ ਨੂੰ ਛੱਡ ਕੇ ਬਾਕੀ ਸਰਬੱਤ ਦੇ ਭਲੇ ਦੀ ਗੱਲ ਅਰਦਾਸ ਵਿੱਚ ਸ਼ਾਮਲ ਨਹੀਂ ਹੋ ਸਕਦੀ, ਇਸੇ ਤਰ੍ਹਾਂ ਗੁਰਬਾਣੀ ਦੀ ਇਸ ਤੁਕ ਵਿੱਚ ਸਭ ਤੋਂ ਨੀਵੇਂ ਦਾ ਭਾਵ ਇਹ ਕਦੇ ਨਹੀਂ ਹੋ ਸਕਦਾ ਕਿ ਸਿਵਾਏ ਮਾਸ ਖਾਣ ਵਾਲਿਆਂ ਦੇ ਬਾਕੀ ਸਾਰਿਆਂ ਨਾਲੋਂ ਨੀਵਾਂ।
ਅਸੀਂ ਅੱਗੇ ਚੱਲ ਕੇ ਦੇਖਾਂਗੇ ਕਿ ਉੱਪਰ ਲਿਖੇ ਸਾਰੇ ਲਿਖਾਰੀਆਂ ਨੇ ਮਾਸ ਖਾਣ ਵਾਲਿਆਂ ਨੂੰ ਕਿੱਡੇ ਭੈੜੇ ਸ਼ਬਦਾਂ ਨਾਲ ਨਿੰਦਿਆ ਹੋਇਆ ਹੈ। ਯਾਦ ਇਹ ਰੱਖਣਾ ਚਾਹੀਦਾ ਹੈ ਕਿ ਕਿਸੇ ਵੀ ਮਨੁੱਖ ਨੂੰ ਆਪਣੇ ਨਾਲੋਂ ਨੀਵਾਂ ਸਮਝਣਾ ਗੁਰਮਤਿ ਦੇ ਵਿਰੁੱਧ ਹੈ, ਸਤਿਗੁਰਾਂ ਦੇ ਹੁਕਮਾਂ ਦੀ ਉਲੰਘਣਾ ਹੈ। ਨੀਵਾਂ ਮਨੁੱਖ ਨਹੀਂ, ਨੀਵੀਂ ਉਸ ਦੀ ਕਰਤੂਤ ਹੁੰਦੀ ਹੈ। ਕਰਤੂਤ ਉੱਤਮ ਹੋ ਗਈ ਤਾਂ ਕੱਲ੍ਹ ਦਾ ਨੀਵਾਂ ਮਨੁੱਖ ਅੱਜ ਉੱਤਮ ਮੰਨਿਆ ਜਾਣ ਲੱਗ ਪੈਂਦਾ ਹੈ। ਹਮ ਨੀ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ। ਪੰਨਾ ਸੱਤ ਸੌ ਅਠਾਈ। ਅਰਥ, ਨਾਨਕ ਬੇਨਤੀ ਕਰਦਾ ਹੈ, ਜੋ ਮਨੁੱਖ ਹਉਮੈ ਦਾ ਤਿਆਗ ਕਰਦਾ ਹੈ ਤੇ ਸਮਝਦਾ ਹੈ ਕਿ ਮੈਂ ਹੋਰਨਾਂ ਤੋਂ ਚੰਗਾ ਨਹੀਂ ਹਾਂ ਤੇ ਕੋਈ ਮੈਥੋਂ ਮਾੜਾ ਨਹੀਂ, ਅਜਿਹੇ ਸੇਵਕ ਨੂੰ ਪਰਮਾਤਮਾ ਸੰਸਾਰ ਸਮੁੰਦਰ ਦੀਆਂ ਵਿਕਾਰ ਲਹਿਰਾਂ ਤੋਂ ਪਾਰ ਲੰਘਾ ਲੈਂਦਾ ਹੈ। ਆਪਣੇ ਆਪ ਨੂੰ ਦੂਜੇ ਸਾਰਿਆਂ ਨਾਲੋਂ ਨੀਵਾਂ ਸਮਝਣ ਵਾਲਾ ਹੀ ਵਿਕਾਰਾਂ ਤੋਂ ਛੁਟਕਾਰਾ ਪਾ ਸਕਦਾ ਹੈ। ਭਾਵ ਕਿਸੇ ਮਨੁੱਖ ਨੂੰ ਆਪਣੇ ਨਾਲੋਂ ਨੀਵਾਂ ਸਮਝਣ ਵਾਲਾ ਮਨੁੱਖ ਸਾਰੇ ਵਿਕਾਰਾਂ ਦਾ ਸੰਗ੍ਰਹਿ ਬਣਿਆ ਹੋਇਆ ਹੁੰਦਾ ਹੈ। ਨਾ ਹਮ ਚੰਗੇ ਆਖੀਐ ਬੁਰਾ ਨਾ ਦਿਸੈ ਕੋਏ, ਨਾਨਕ ਹਉਮੈ ਮਾਰੀਐ ਸੱਚੇ ਜਿਹੜਾ ਸੋਏ। ਪੰਨਾ ਇੱਕ ਹਜ਼ਾਰ ਪੰਦਰਾਂ। ਅਰਥ, ਹੇ ਨਾਨਕ, ਪ੍ਰਭੂ ਚਰਨਾਂ ਵਿੱਚ ਇੱਕਮਿਕ ਹੋਣ ਵਾਸਤੇ ਹਉਮੈ ਦੂਰ ਕਰਨੀ ਚਾਹੀਦੀ ਹੈ। ਜਿਸ ਮਨੁੱਖ ਨੇ ਗੁਰੂ ਦੀ ਸ਼ਰਨ ਪੈ ਕੇ ਹਉਮੈ ਦੂਰ ਕੀਤੀ, ਉਹ ਸਦਾ ਥਿਰ ਪ੍ਰਭੂ ਵਰਗਾ ਹੀ ਬਣ ਗਿਆ। ਅਜਿਹੇ ਭਾਗਾਂ ਵਾਲੇ ਬੰਦੇ ਇਹ ਨਿਸ਼ਚਾ ਰੱਖਦੇ ਹਨ ਕਿ ਅਸੀਂ ਸਭ ਤੋਂ ਚੰਗੇ ਨਹੀਂ ਆਖੇ ਜਾ ਸਕਦੇ ਤੇ ਸਾਥੋਂ ਭੈੜਾ ਕੋਈ ਮਨੁੱਖ ਜਗਤ ਵਿੱਚ ਨਹੀਂ ਦਿਸਦਾ। ਤਉ ਦੀਵਾਨਾ ਜਾਣੀਐ ਜਾਂ ਸਾਹਿਬ ਧਰੇ ਪਿਆਰ, ਮੰਦਾ ਜਾਣੇ ਆਪ ਕੋ ਅਵਰ ਭਲਾ ਸੰਸਾਰ। ਪੰਨਾ ਨੌ ਸੌ ਇਕਾਨਵੇਂ। ਅਰਥ, ਜਦੋਂ ਮਨੁੱਖ ਆਪਣੇ ਆਪ ਨੂੰ ਹੋਰ ਸਭਨਾਂ ਨਾਲੋਂ ਮਾੜਾ ਸਮਝਦਾ ਹੈ, ਜਦੋਂ ਹੋਰ ਜਗਤ ਨੂੰ ਆਪਣੇ ਨਾਲੋਂ ਚੰਗਾ ਸਮਝਦਾ ਹੈ, ਜਦੋਂ ਮਨੁੱਖ ਮਾਲਕ ਪ੍ਰਭੂ ਦਾ ਪਿਆਰ ਆਪਣੇ ਹਿਰਦੇ ਵਿੱਚ ਟਿਕਾਈ ਰੱਖਦਾ ਹੈ, ਤਦੋਂ ਉਹ ਦੁਨੀਆ ਦੀਆਂ ਨਿਗਾਹਾਂ ਵਿੱਚ ਝੱਲਾ ਜਾਣਿਆ ਜਾਂਦਾ ਹੈ। ਪਾਵੋ ਚਰਨਾਂ ਤਲ ਉੱਪਰ ਆਵੋ, ਐਸੀ ਸੇਵ ਕਮਾਵੋ, ਆਪਸ ਤੇ ਉੱਪਰ ਸਭ ਜਾਣੋ, ਤੋ ਦਰਗਾਹ ਸੁਖ ਪਾਵੋ। ਪੰਨਾ ਅੱਠ ਸੌ ਤਿਰਾਸੀ। ਅਰਥ, ਸਭਨਾਂ ਦੇ ਚਰਨਾਂ ਹੇਠ ਪਏ ਰਹੋ, ਭਾਵ ਨਿਮਰਤਾ ਤੇ ਗਰੀਬੀ ਵਾਲਾ ਸੁਭਾਅ ਬਣਾਓ। ਜੇ ਇਹੋ ਜਿਹੀ ਸੇਵਾ ਭਗਤੀ ਦੀ ਕਮਾਈ ਕਰੋਗੇ ਤਾਂ ਉੱਚੇ ਜੀਵਨ ਵਾਲੇ ਬਣ ਜਾਓਗੇ। ਜਦੋਂ ਤੁਸੀਂ ਸਭਨਾਂ ਨੂੰ ਚੰਗੇ ਸਮਝਣ ਲੱਗ ਪਵੋਗੇ ਤਾਂ ਪਰਮਾਤਮਾ ਦੀ ਹਜ਼ੂਰੀ ਵਿੱਚ ਟਿਕੇ ਰਹਿ ਕੇ ਆਨੰਦ ਮਾਣੋਗੇ। ਉੱਪਰ ਵਿਚਾਰੇ ਗੁਰੂ ਫਰਮਾਨਾਂ ਤੋਂ ਗੁਰਮਤਿ ਉਪਦੇਸ਼ ਦੇ ਇਸ ਪੱਖ ਨੂੰ ਸਮਝਣ ਵਿੱਚ ਕੋਈ ਕਸਰ ਨਹੀਂ ਰਹਿੰਦੀ ਕਿ ਕਿਸੇ ਮਨੁੱਖ ਨੂੰ ਆਪਣੇ ਨਾਲੋਂ ਨੀਵਾਂ ਸਮਝਣਾ ਹੰਕਾਰੀ ਹੋਣ ਦੀ ਨਿਸ਼ਾਨੀ ਹੈ। ਹੰਕਾਰੀ ਮਨੁੱਖ ਭਾਵੇਂ ਕਿੰਨੇ ਵੀ ਧਰਮ ਕਰਮ ਕਰਦਾ ਹੋਵੇ, ਪ੍ਰਭੂ ਦੇ ਦਰ ਤੇ ਢੋਈ ਪ੍ਰਾਪਤ ਨਹੀਂ ਕਰ ਸਕਦਾ।
ਕਿੱਡੀ ਮੰਦਭਾਗੀ ਗੱਲ ਹੈ ਕਿ ਜਿਸ ਨਿਆਰੇ ਸਤਿਗੁਰੂ ਜੀ ਦਾ ਨਿਮਰਤਾ ਦਾ ਇਹੋ ਜਿਹਾ ਉਪਦੇਸ਼ ਹੈ, ਉਸੇ ਗੁਰੂ ਦੇ ਅੰਮ੍ਰਿਤਧਾਰੀ ਗੁਰਸਿੱਖ ਵਿਦਵਾਨ ਮਾਸ ਦੇ ਤਿਆਗੀ ਬਣ ਜਾਣ ਕਾਰਨ ਧਰਮੀ ਬਣ ਰਹੇ ਹਨ, ਪਰ ਮਾਸ ਖਾਣ ਵਾਲਿਆਂ ਨੂੰ ਮਾਸਖੋਰੇ ਹੋਣ ਦਾ ਦੂਸ਼ਣ ਲਾ ਕੇ ਗੰਦਾ ਭੋਜਨ ਖਾਣ ਵਾਲੇ, ਵਿਸ਼ਟਾ ਖਾਣ ਵਾਲੇ, ਚੰਡਾਲ ਮੁਰਦਾਰ ਖਾਣੇ, ਕੁਰੰਗ ਖਾਣੇ, ਜ਼ਹਿਰੀ ਕਹਿਰੀ ਹਤਿਆਰੇ ਆਦਿ ਘਿਰਣਤ ਸ਼ਬਦਾਂ ਦੁਆਰਾ ਨਿੰਦ ਰਹੇ ਹਨ। ਆਪਣੇ ਆਪ ਨੂੰ ਪਵਿੱਤਰ ਭੋਜਨ ਖਾਣ ਵਾਲੇ ਹੋਣ ਕਾਰਨ ਉੱਚੀ ਆਤਮਿਕ ਅਵਸਥਾ ਵਿੱਚ ਪੁੱਜੇ ਸਮਝਣ ਵਾਲੇ ਲਿਖਾਰੀਆਂ ਨੂੰ ਆਪਣੀਆਂ ਪੁਸਤਕਾਂ ਵਿੱਚ ਹਉਮੈ ਹੰਕਾਰ ਦੀ ਟੀਸੀ ਤੇ ਬੈਠੇ ਹੋਏ ਅਸੀਂ ਅਗਲੇ ਸਫ਼ਿਆਂ ਤੇ ਥਾਂ-ਥਾਂ ਵੇਖਾਂਗੇ। ਬੇਅੰਤ ਗੁਰੂ ਸ਼ਬਦ ਹਨ ਜਿਨ੍ਹਾਂ ਵਿੱਚ ਗੁਰਦੇਵ ਜੀ ਨੇ ਬੜੇ ਸਪੱਸ਼ਟ ਅਰਥਾਂ ਵਿੱਚ ਮਨੁੱਖ ਨੂੰ ਅਜਿਹੇ ਵਿਕਾਰਾਂ ਤੋਂ ਰੋਕਿਆ ਹੈ ਜਿਨ੍ਹਾਂ ਦੇ ਕਾਰਨ ਮਨੁੱਖ ਪ੍ਰਭੂ ਤੋਂ ਟੁੱਟਿਆ ਹੋਇਆ ਹੈ ਅਤੇ ਜਨਮ ਮਰਨ ਦੇ ਗੇੜ ਵਿੱਚ ਪਿਆ ਰਹਿੰਦਾ ਹੈ। ਵਿਕਾਰਾਂ ਵੱਲ ਦੌੜਨ ਤੋਂ ਜੇ ਮਨ ਨੂੰ ਰੋਕ ਲਿਆ ਜਾਵੇ ਤਾਂ ਪ੍ਰਮਾਤਮਾ ਨਾਲ ਲਿਵ ਲੱਗ ਸਕਦੀ। ਜੇ ਸਤਿਗੁਰੂ ਜੀ ਮਾਸ ਖਾਣ ਨੂੰ ਮਨੁੱਖੀ ਮਨ, ਆਤਮਾ ਜਾਂ ਸਰੀਰ ਲਈ ਹਾਨੀਕਾਰਕ ਸਮਝਦੇ ਹੁੰਦੇ ਤਾਂ ਹੋਰ ਵਿਕਾਰਾਂ ਸਮੇਤ ਮਾਸ ਖਾਣ ਦੀ ਮਨਾਹੀ ਵੀ ਜ਼ਰੂਰ ਕਰਦੇ। ਬਹੁ ਸਾਦੋਂ ਦੂਖ ਪ੍ਰਾਪਤ ਹੋਵੇ, ਭੋਗੋਂ ਰੋਗ ਸੋ ਅੰਤ ਬਿਗੋਵੇ, ਹਰਖੋਂ ਸੋਗ ਨਾ ਮਿਟਹੀ ਕਬਹੂੰ, ਵਿਣ ਭਾਣੇ ਪਰਮਾਏਂਦਾ। ਪੰਨਾ ਇੱਕ ਹਜ਼ਾਰ ਚੌਂਤੀ। ਅਰਥ, ਬਹੁਤੇ ਭੋਗਾਂ ਤੇ ਸਵਾਦਾਂ ਤੋਂ ਦੁੱਖ ਹੀ ਮਿਲਦਾ ਹੈ, ਕਿਉਂਕਿ ਭੋਗਾਂ ਤੋਂ ਆਖਰ ਰੋਗ ਪੈਦਾ ਹੁੰਦੇ ਹਨ ਤੇ ਮਨੁੱਖ ਅੰਤ ਨੂੰ ਖੁਆਰ ਹੁੰਦਾ ਹੈ। ਸਵਾਦ, ਚਸਕਾ, ਰਸ ਭਾਵੇਂ ਛੱਤੀ ਪ੍ਰਕਾਰ ਦੇ ਅੰਮ੍ਰਿਤਮਈ ਭੋਜਨ ਦਾ ਹੋਵੇ, ਉਹ ਵੀ ਮਨੁੱਖ ਨੂੰ ਲੈ ਡੁੱਬਦਾ ਹੈ। ਮਾਇਆ ਦੀਆਂ ਖੁਸ਼ੀਆਂ ਤੋਂ ਵੀ ਚਿੰਤਾ ਹੀ ਪੈਦਾ ਹੁੰਦੀ ਹੈ, ਜੋ ਕਦੇ ਮਿਟਦੀ ਹੀ ਨਹੀਂ। ਪਰਮਾਤਮਾ ਦੀ ਰਜ਼ਾ ਵਿੱਚ ਤੁਰਨ ਤੋਂ ਬਿਨਾਂ ਮਨੁੱਖ ਭਟਕਣਾ ਵਿੱਚ ਪਿਆ ਰਹਿੰਦਾ ਹੈ। ਇਸ ਤਰ੍ਹਾਂ ਦਾ ਕੋਈ ਇੱਕ ਵੀ ਗੁਰੂ ਫਰਮਾਨ ਨਹੀਂ ਹੈ ਜਿਸ ਤੋਂ ਮਾਸ ਖਾਣ ਦੀ ਮਨਾਹੀ ਦਾ ਸਪੱਸ਼ਟ ਉਪਦੇਸ਼ ਮਿਲਦਾ ਹੋਵੇ। ਬੇਦਲੀਲਾ ਜਵਾਬੀ ਪ੍ਰਸ਼ਨ। ਕਿਸੇ ਪਾਸੇ ਹੱਥ ਨਾ ਪਵੇ ਤੇ ਮਾਸ ਖਾਣ ਨੂੰ ਵੱਡਾ ਪਾਪ ਸਮਝਣ ਦੇ ਭਰਮ ਵਿੱਚ ਫਸੇ ਸੱਜਣ ਖਿਝ ਕੇ ਇਹ ਜਵਾਬੀ ਪ੍ਰਸ਼ਨ ਕਰਦੇ ਸੁਣੇ ਗਏ ਹਨ ਕਿ ਸਤਿਗੁਰਾਂ ਨੇ ਮਾਸ ਖਾਣ ਤੋਂ ਸਪੱਸ਼ਟ ਸ਼ਬਦਾਂ ਵਿੱਚ ਜੇ ਨਹੀਂ ਰੋਕਿਆ ਤਾਂ ਮਾਸ ਖਾ ਲੈਣ ਬਾਰੇ ਵੀ ਉਹਨਾਂ ਦਾ ਹੁਕਮ ਕਿੱਥੇ ਹੈ? ਇਸ ਬੇਮਤਲਬੇ ਪ੍ਰਸ਼ਨ ਰੂਪ ਸ਼ੰਕੇ ਬਾਰੇ ਬੇਨਤੀ ਹੈ, ਜੇ ਕੇਵਲ ਉਹੀ ਪਦਾਰਥ ਹੀ ਖਾਣੇ ਚਾਹੀਦੇ ਹਨ ਜਿਨ੍ਹਾਂ ਦੇ ਖਾਣ ਲਈ ਗੁਰਬਾਣੀ ਵਿੱਚ ਆਗਿਆ ਹੈ, ਤਾਂ ਫਿਰ ਕਈ ਤਰ੍ਹਾਂ ਦੇ ਫਲ, ਕਈ ਕਿਸਮਾਂ ਦੀਆਂ ਸਬਜ਼ੀਆਂ, ਲੱਸੀ, ਚਾਹ, ਕੋਕਾ ਕੋਲਾ, ਪ੍ਰਸ਼ਾਦੇ, ਦਾਲ, ਆਈਸਕ੍ਰੀਮ, ਮਿਲਕ ਸ਼ੇਕ ਆਦਿ ਬੇਅੰਤ ਪ੍ਰਕਾਰਾਂ ਦੇ ਪਦਾਰਥ ਖਾ ਲੈਣ ਦੀ ਆਗਿਆ ਵੀ ਗੁਰਬਾਣੀ ਵਿੱਚ ਕਿਤੇ ਲਿਖੀ ਨਹੀਂ ਮਿਲਦੀ। ਫਿਰ ਅਜਿਹੇ ਪਦਾਰਥਾਂ ਵਿੱਚੋਂ ਵੀ ਕੁਝ ਨਹੀਂ ਖਾਣਾ ਚਾਹੀਦਾ। ਬ੍ਰਹਮ ਵਿਚਾਰ ਦੀ ਬਾਣੀ ਨੇ ਆਤਮਾ ਦੀ ਮਲੀਨਤਾ ਦੂਰ ਕਰਕੇ ਮਨੁੱਖੀ ਮਨ ਨੂੰ ਪ੍ਰਭੂ ਦੇ ਦਰ ਤੇ ਕਬੂਲ ਹੋਣ ਵਾਲਾ ਬਣਾਉਣਾ ਹੈ। ਅਜਿਹੀਆਂ ਵਸਤੂਆਂ ਦੇ ਲਿਖਣ ਦੀ ਕੀ ਲੋੜ ਸੀ, ਜਿਹੜੀਆਂ ਹਜ਼ਾਰਾਂ ਸਾਲਾਂ ਤੋਂ ਮਨੁੱਖ ਦੀ ਖੁਰਾਕ ਦਾ ਹਿੱਸਾ ਬਣੀਆਂ ਹੋਈਆਂ ਸਨ? ਸਰੀਰ ਨੂੰ ਤੰਦਰੁਸਤ ਰੱਖਣ ਦੀ ਸਿੱਖਿਆ ਵਾਲੀਆਂ ਪੁਸਤਕਾਂ ਅਥਵਾ ਬਿਮਾਰੀਆਂ ਦੇ ਇਲਾਜ ਦੀ ਸਿੱਖਿਆ ਦੇਣ ਵਾਲੇ ਗ੍ਰੰਥਾਂ ਦੇ ਤਾਂ ਢੇਰ ਲੱਗੇ ਹੋਏ ਹਨ। ਆਤਮਾ ਨੂੰ ਤੰਦਰੁਸਤ ਰੱਖਣ ਵਾਲੇ ਨਿਆਰੇ ਗਿਆਨ ਦੀ ਲੋਕਾਂ ਨੂੰ ਸੋਝੀ ਕਰਾਉਣ ਲਈ ਹਜ਼ਾਰਾਂ ਮੀਲਾਂ ਦਾ ਪੈਦਲ ਸਫ਼ਰ ਕਰਨਾ ਕੇਵਲ ਗੁਰੂ ਨਾਨਕ ਸਾਹਿਬ ਜੀ ਦੇ ਹਿੱਸੇ ਦਾ ਉਪਕਾਰ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇਵਲ ਉਸੇ ਨਿਆਰੇ ਬ੍ਰਹਮ ਗਿਆਨ ਦਾ ਅਥਾਹ ਭੰਡਾਰਾ ਹਨ, ਜਿਸ ਤੋਂ ਮਨੁੱਖ ਦਾ ਮਨ ਭਟਕਣੋਂ ਹਟ ਕੇ ਪ੍ਰਭੂ ਚਰਨਾਂ ਵਿੱਚ ਅਸਥਿਰ ਟਿਕਾਣਾ ਪਾਉਂਦਾ ਹੈ, ਅਥਵਾ ਜਿਸ ਗੁਰਮਤਿ ਗਿਆਨ ਅਨੁਸਾਰ ਜੀਵਨ ਢਾਲ ਲੈਣ ਨਾਲ ਮਨੁੱਖ ਉੱਚੀ ਆਤਮਿਕ ਅਵਸਥਾ ਦਾ ਮਾਲਕ ਬਣ ਕੇ ਸਦੀਵੀਂ ਸੁੱਖ ਮਾਣਦਾ ਹੈ। ਭੋਜਨ ਬਾਰੇ ਗੁਰਮਤਿ ਵਿਚਾਰ ਅਗਲੇ ਸਫ਼ਿਆਂ ਤੇ ਵਿਸਤਾਰ ਨਾਲ ਲਿਖੀ ਹੋਈ ਹੈ। ਕਿਤਾਬ Maas Maas Kar Moorakh Jhagre, ਲੇਖਕ ਸਰਦਾਰ gurbaksh singh kala afghana, ਭਾਗ ਤੀਜਾ, ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।